ਹੋ ਦੋਸਤੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਸ ਤੋਂ ਬਾਅਦ ਸਮੁੱਚੇ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਜੋਦੜੀਆਂ ਜਿਸ ਦਿਨ ਤੋਂ ਬੇਟਾ ਗਿਆ ਉਸ ਦਿਨ ਤੋਂ ਇਨੇ ਲੋਕਾਂ ਨੇ ਪਾਸ ਤੋਂ ਜਿਸ ਤਰ੍ਹਾਂ ਵੀ ਕਿਸੇ ਦਾ ਕੋਈ ਹਿੰਦੂ ਮੁਸਲਮ ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸੰਕਾਰ ਕਰਦੇ ਹੋਏ ਸ਼ੋਹਦੀਪ ਦਾ ਛੋਟਾ ਵੀਰ ਜਿਹਦਾat ਆਪਣੀ ਝੋਲੀ ਪਾਈ ਹੈ ਤਾਂ ਮੈਂ ਸੋਚੇ ਸੰਸਾਰ ਭਰ ਦੇ ਵਿੱਚ ਸ਼ੋਹਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤੈਨੂੰ ਧੰਨਵਾਦ ਕਰਦਾ ਸਾਰਿਆਂ ਦਾ ਤੇ ਵਾਹਿਗੁਰੂ ਕਰੇ ਸਾਰਿਆਂ ਦੇ ਘਰੇ ਅੰਦਰਸ਼ਤੀ ਖੁਸ਼ੀਆਂ ਖੇੜੇ ਰਹੇ ਕਿਸ ਤਰ੍ਹਾਂ ਦੇ ਹਾਲਤ ਨੇ ਬੇਟੇ ਦੇ ਮਾਤਾ ਕੀ ਦੇ ਹਾਲਤ ਕਿਸ ਤਰ੍ਹਾਂ ਦੇ ਨੇ ਠੀਕ ਹੈ ਬਿਲਕੁਲ ਸਿਹਤਯਾਬ ਨੇ ਇਹ ਬੱਚਾ ਵੀ ਬਿਲਕੁਲ ਤੰਦਰੁਸਤ ਹੈ ਬਾਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਉਹ ਤਾਂ ਥੋੜੀ ਬਹੁਤੀ ਹੈਗੀ ਪਰ ਤੁ ਬਿਲਕੁਲ ਕੋਈ ਸ਼ੰਗਲ ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਮਤਲਬ ਜਿਸ ਦਿਨ ਤੂੰ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ ਹਰੇਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ ਮੈਂ ਆਪ ਖੁਦ ਹੈਰਾਨ ਹੈ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਮੀ ਨਹੀਂ ਮੈਂ ਉਹਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਚੀਜ਼ ਨੇ ਜਨਮ ਲਿਆ ਇਹਦੀ ਕਿੰਨੀ ਕੁ ਪ੍ਰਤਿਭਾ ਹੈ ਇਹਦਾ ਕਿੱਡਾ ਕੁ ਵੱਡਾ ਕਦ ਹੈ ਪਰੰਤੂ ਜਦੋਂ ਉਸ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ ਉਹਦੇ ਸੰਸਕਾਰ ਤੇ ਉਮੜੀਆਂ ਪੀੜਾਂ ਨੇ ਮੇਰਾ ਦਿਮਾਗ ਖੋਲਿਆ ਕਿਤੇ ਇੱਕ ਮੈਨੂੰ ਪਤਾ ਲੱਗਿਆ ਵੀ ਹੋੜਾ ਅਨੀਤਾ ਅਰਬਾਂ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦਾ ਹੈ ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਮੇਰਾ ਖਿਆਲ ਹੈ 2 ਸਾਲ ਹੋ ਗਏ ਹਲੇ ਵੀ 12000 ਬੰਦਾ ਦਿੱਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦਰਾਡੇ ਤੋਂ ਕੋਈ ਵੀ ਸਟੇਟ ਦਾ ਨਹੀਂ ਉਹਦਾ ਕੋਈ ਘੇਰਾ ਸੀਮਤ ਰਿਹਾ ਕੋਈ ਵਿਸ਼ਵ ਦਾ ਨਹੀਂ ਰਿਹਾ ਹਰ ਇੱਕ ਮੁਲਕ ਦੇ ਵਿੱਚੋਂ ਗੋਰੇ ਕੀ ਕਾਲੇ ਕੀ ਹਰ ਇੱਕ ਵਰਗ ਤੋਂ ਸਾਨੂੰ ਪਿਆਰ ਵੀ ਮਿਲਿਆ ਸਾਨੂੰ ਹੌਸਲਾ ਵੀ ਮਿਲਿਆ ਜਿਸ ਤਰ੍ਹਾਂ ਮੈਂ ਜੇ ਉਹਦੇ ਜਿਹੜਾ ਕਨਾਉਣੇ ਕਤਲ ਦੀ ਗੱਲ ਕਰਾਂ ਜਿਸ ਤਰ੍ਹਾਂ ਸਰਕਾਰਾਂ ਦਾ ਰਵਈਆ ਇੰਨਾ ਜਿਆਦਾ ਨਿਰਾਸ਼ਾਜਨਕ ਹੈ ਕਿਉਂਕਿ 2 ਸਾਲ ਦੇ ਵਿੱਚ ਹਰੇਕ ਤੱਕ ਮੈਨੂੰ ਕੇਸ ਸਟਾਰਟ ਕਰਨ ਦੀ ਅਗਿਆਬ ਨਹੀਂ ਮਿਲੀ ਮਰਲੇ ਇੰਨੀ ਢਿੱਲੀ ਕਾਰਵਈ ਆ ਰਹੀ ਮੈਂ ਕਹਿ ਸਕਦਾ ਇਸ ਗੱਲ ਨੂੰ ਨੰਬਰ 2 ਤੇ ਮੇਰਾ ਖਿਆਲ ਇਹ ਹੈ ਕਿ ਇਹਨਾਂ ਦਰਿੰਦਿਆਂ ਨੂੰ ਵੀ ਇਸ ਗੱਲ ਦੇ ਤੋਂ ਸਾਬਕ ਲੈਣਾ ਚਾਹੀਦਾ ਤੁਸੀਂ ਦੇਖੋ ਜਦੋਂ ਦਾ ਬੱਚੇ ਦੀ ਕਵਰ ਨਸ਼ਰ ਹੋਈ ਹੈ ਉਸ ਤੋਂ ਬਾਅਦ ਮੇਰਾ ਖਲਾ ਇੰਟਰਨੈਟ ਵੀ ਹੈਂਗ ਹੋਇਆ ਪਿਆ ਤਾਂ ਇੰਨੀਆਂ ਦੁਆਵਾਂ ਇੰਨੇ ਲੋਕਾਂ ਦੀ ਮਨੁੱਖ ਭਾਵਨਾ ਦਾ ਖਿਨਵਾੜ ਕੀਤਾ ਇਸ ਗੈਂਗਸਟਰ ਬਾਦ ਤਾਂ ਸਰਕਾਰ ਨੂੰ ਮੈਂ ਚਾਹੁੰਦਾ ਇਸ ਗੱਲ 'ਤੇ ਧਿਆਨ ਦੇਵੇ ਲਾਅ ਐਂਡ ਆਰਡਰ ਦੀ ਹਾਲਤ ਕਾਰੋਬਾਰੀ ਜਿਹੜਾ ਕੋਈ ਆਪਣਾ ਕਾਰੋਬਾਰ ਕਰਦਾ ਪੜ੍ਹ ਲਿਖ ਕੇ ਕੋਈ ਡਾਕਟਰ ਬਣਦਾ ਇੰਜੀਨੀਅਰ ਬਣਦਾ ਦੁਕਾਨਦਾਰ ਵਪਾਰੀ ਹੈ ਨਾ ਪਰ ਸਾਰਿਆਂ ਦਾ ਹੀ ਜਿਹੜਾ ਆਪਾਂ ਵੇਖਿਆ ਉਕਤ ਬੋਲ ਤਾਂ ਨਹੀਂ ਹੈ ਇੱਕ ਖੋਪ ਦਾ ਮਾਹੌਲ ਆ ਪੰਜਾਬ ਦੇ ਵਿੱਚ ਤੁਸੀਂ ਜੇਕਰ ਇੰਨੀ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਲੋਕ ਇੰਨੇ ਸ਼ਰੀਕ ਹੋਇਓ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸੰਸਾਰ ਭਰ ਦੇ ਉੱਤੇ ਅੱਜ ਦੇ ਦਿਨ ਨੂੰ ਕਿੰਨੇ ਲੋਕ ਖੁਸ਼ੀ ਮਨਾ ਰਹੇ ਨੇ ਗੁਰਦੁਆਰੇ ਮੰਦਰਾਂ ਚ ਜਾ ਜਾ ਕੇ ਅਰਦਾਸਾਂ ਕਰਾ ਰਹੇ ਨੇ ਦੇਗਾਂ ਕਰਾ ਰਹੇ ਨੇ ਜਾ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਨੇ ਜਾ ਕੇ ਤਾਂ ਕਿ ਇੱਕ 2 ਕੋੜੀ ਦਾ ਬੰਦਾ ਜਿਹਨੂੰ ਸਾਡੀ ਸੈਂਟਰ ਸਰਕਾਰ ਨੇ 268 ਲੱਖੇ ਸੇਵ ਕਰ ਲਿਆ ਵੀ ਉਹ ਕਿਸੇ ਸਿੱਧੂ ਦੀ ਪੇਸ਼ੀ ਦੇ ਉੱਤੇ ਹਾਜ਼ਰ ਨਾ ਹੋਵੇ ਤਾਂ ਮੈਂ ਇਹਨਾਂ ਗਵਰਨਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਮੇਰਾ ਪੁੱਤ 2 ਕਰੋੜ ਰੁਪਈਆ ਟੈਕਸ ਭਰਦਾ ਹੋਇਆ ਵੀ ਤੁਸੀਂ ਉਹਨੂੰ ਜਾਨਵਰਾਂ ਤੋਂ ਬੱਧਰ ਮੌਤ ਦਿੱਤੀ ਤੇ ਉਸ ਦੇ ਵਿੱਚ ਕੀ ਗੁਣ ਹੈ ਜਿਹੜਾ ਉਹਨੂੰ ਤੁਸੀਂ ਇਹਨਾਂ ਸੰਭਾਲ ਕੇ ਰੱਖਿਆ ਹੋਇਆ ਤੁਸੀਂ ਲੋਕ ਮੈਂ ਤੁਹਾਡੇ ਪ੍ਰੈਸ ਦੇ ਮਾਧਮ ਦੇ ਨਾਲ ਉਹਨਾਂ ਤੋਂ ਸਵਾਲ ਪੁੱਛਣਾ ਚਾਹੁੰਦਾ ਕਿ ਜਿਹੜੇ ਸਰਕਾਰ ਦੇ ਕਮਾਉ ਨਾਗਰਿਕ ਨੇ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਬਦਮਾਸ਼ਾਂ ਦੀ ਪੁਸ਼ਤਪਨਾਹੀ ਕਰ ਰਹੇ ਹੋ ਜਿੰਨਾਂ ਨੇ ਮੇਰੇ ਬੇਟੇ ਦਾ ਕਤਲ ਕਰਨ ਤੋਂ ਬਾਅਦ ਹੁੱਬ ਕੇ ਜ਼ਿੰਮੇਵਾਰੀਆਂ ਲਈਆਂ ਆਪਣਾ ਫਰੋਕੀਆਂ ਦਾ ਘੇਰਾ ਵਧਾਇਆ ਉਹਨਾਂ ਉਹਨਾਂ ਸਾਰੇ ਗੈਂਗਸਟਰਾਂ ਨੂੰ ਇੱਕ ਡੀਐਸਪੀ ਲੈਵਲ ਦੀ ਸਿਕਿਉਰਿਟੀ ਦਿੰਦੀਆਂ ਐਸਾ ਕਰ ਜਿਹੜੀ ਮੈਨੂੰ ਇਹ ਕਿਤੇ ਲੱਗਦਾ ਮੇਰੇ ਮੁਲਕ ਦਾ ਵਪਾਰੀ ਦੁਕਾਨਦਾਰ ਕਮਾਈ ਕਰਨ ਵਾਲੇ ਲੋਕ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਉਹਨਾਂ ਨੂੰ ਬਦਮਾਸ਼ਾਂ ਦੀ ਸਕਿਉਰਿਟੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਹੈ ਤੁਹਾਡੇ ਸਾਹਮਣੇ ਇੱਕ ਅਦਾਲਤ ਦੇ ਵਿੱਚ ਮੇਰੇ ਨਾਲ ਮੇਰੇ ਤਿੰਨ ਗਨਮੈਨ ਹੁੰਦੇ ਨੇ ਪਰੰਤੂ ਜਿੱਦੇ ਇਹਨਾਂ ਚੋਂ ਕੋਈ ਵੀ ਜਿਹੜੇ ਮੈਨ ਨੇ 10-12 ਪੇਸ਼ ਹੁੰਦੇ ਨੇ ਤਾਂ ਇੱਕ ਡੀਐਸਪੀ ਅਧਿਕਾਰੀ ਚੇਨ ਬਣਾ ਕੇ ਚੱਲਦੇ ਨੇ ਤੇ ਉਹਨਾਂ ਦੇ ਕੋਈ ਜੇਲ ਮੈਨੂਅਲ ਦੇ ਅਨੁਸਾਰ ਉਹ ਨਹੀਂ ਬਰਦੀ ਹੱਥਕੜੀ ਬਿਲਕੁਲ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਿਸ ਤਰ੍ਹਾਂ ਇਸ ਜਿਹੜਾ ਕਲਚਰ ਨੂੰ ਪ੍ਰੋਮੋਟ ਕੀਤਾ ਜਾ ਰਿਹਾ ਸਭ ਦੇ ਸਾਹਮਣੇ ਹੈ ਤੇ 1% ਵੀ ਕਿਸੇ ਗੱਲ ਦੇ ਉੱਤੇ ਰੋਕ ਨਹੀਂ ਲੱਗੀ ਤੇ ਅਸੀਂ ਅਜ ਤੱਕ ਹਾਂ ਮੈਂ ਇਹ ਗੱਲ ਕਹਿੰਦਾ ਇੱਕ ਅਦਾਲਤ ਜਿਹੜੀ ਸਭ ਤੋਂ ਸਰਵਤ ਜਿੱਥੇ ਜਾ ਕੇ ਹਰ ਇੱਕ ਇਨਸਾਨ ਦਾ ਨਿਖਾ ਦੇਣਾ ਉਹਨੇ ਆਪਣੇ ਹੱਕ ਦੇ ਵਿੱਚ ਇੱਕ ਫੈਸਲਾ ਦਿੱਤਾ ਆਪਣੇ ਰਿਸਤੇ ਜਖਮਾਂ ਦੇ ਉੱਤੇ ਮਲਮ ਲਾਈਆ ਮੈਂ ਅਕਾਲਪੁਰ ਫਗਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਉਹਨਾਂ ਕਰੋੜਾਂ ਲੋਕਾਂ ਦੀਆਂ ਜਿਨ੍ਹਾਂ ਨੇ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਤੁਹਾਡੀ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਹਾਂ ਤੁਸੀਂ ਸਾਰਿਆਂ ਤੱਕ ਕੀ ਵੀ ਕੱਲ ਨੂੰ ਪੁੱਛਦਾ ਕੀਤਾ ਸਾਰਿਆਂ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਸਰ ਬੱਚੇ ਦਾ ਨਾਮ ਕੀ ਰੱਖਿਆ ਮੇਰਾ ਮੇਰੇ ਲਈ ਮੇਰੇ ਲਈ ਸ਼ੁਭਦੀਪੀ ਹੈ ਮੇਰੇ ਲਈ ਸ਼ੁਭਦੀਪਾ ਸੇਮ ਚਿਹਰਾ ਮੋਰਾ ਬਿਲਕੁਲ ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਦੇ ਮੈਂ ਆਪਕੋ ਹੋ ਜਾਂਦਾ ਗੱਲ ਕਰਦਾ ਕਰਦਾ ਮੇਰੇ ਲਈ ਉਹੀ ਹੈ ਡਾਕਟਰ ਬਲਬੌਰ ਜੀ ਕਹਿੰਦੇ ਜੀ ਬਲਬੌਰ ਜੀ 30 ਸਾਲ ਪਹਿਲਾਂ ਸਿੱਧੂ ਨੇ ਜਨਮ ਲਿਆ ਤੋ ਕਿ ਉਹ 28 29 ਸਾਲਾਂ ਦਾ ਸੀਗਾ 2 ਸਾਲ ਹੋ ਗਏ तकरीबन 31 ਸਾਲ ਹੋ ਗਏ ਉਸ ਵੱਲ ਅੱਜ ਫੇਰ ਮਤਲਬ ਉਹਨੇ ਜਨਮ ਕੱਢੇ ਕਰ ਲਿਆ ਦੁਬਾਰਾ ਜਨਮ ਲੈ ਲਿਆ ਬਿਲਕੁਲ ਕਿਵੇਂ ਲੱਗ ਰਿਹਾ ਹੈ ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ ਹੈ ਨਾ ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਇੱਕ ਨਹੀਂ ਭਾਵੇਂ ਮੈਨੂੰ ਮੁੜ ਮੁੜ ਜਨਮ ਲੈਣੇ ਪੈਣਾ ਹੈ ਨਾ ਮੈਂ ਆਪਣੇ ਕੰਮ ਕਰੂੰਗਾ ਪਰੰਤੂ ਇੱਕ ਬੈਕਵਰਡ ਏਰੀਆ ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ ਮੈਂ ਕਹਿੰਨਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਜੇ ਮਾਰਨ ਵਾਲੇ ਉਹਦੋਂ ਇੱਕ ਵਾਰ ਵੀ ਮਿਲ ਲੈਂਦੇ ਉਹਨੂੰ ਮਾਰਦੇ ਨਹੀਂ ਸੀ ਉਹਨਾਂ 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 ਬੰਦਿਆਂ ਨੇ ਮਾਰਦਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ ਜਿਹੜੇ ਉਹਨੂੰ ਸ਼ਕਲ ਤੋਂ ਵੀ ਨਹੀਂ ਜਾਣਦੇ ਸ਼ੁਭਦੀਪ ਕੌਣ ਹੈ ਕੀ ਕਰਦਾ ਹੈ